Desh Doaba TV ਤੇ ਗੱਲਾਂ ਫਿਲਮਾਂ ਦੀਆਂ। ਪ੍ਰਸਿੱਧ ਪੰਜਾਬੀ ਗਾਇਕ ਕਰਨ ਔਜਲਾ ਨੇ ਆਪਣੀ ਗਾਇਕੀ ਦੇ ਨਾਲ ਚਾਰੇ ਪਾਸੇ ਧੁੰਮਾਂ ਪਾਈਆਂ ਹਨ। ਗਾਇਕ ਦੇ ਲੱਖਾਂ ਚਾਹੁਣ ਵਾਲੇ ਹਨ। ਹਰ ਕੋਈ ਉਹਨਾਂ ਨੂੰ ਮਿਲਣ ਲਈ ਬੇਤਾਬ ਹੈ। ਪਰ ਉਹਨਾਂ ਦੀ ਹਰ ਪਾਸੇ ਚਰਚਾ ਕਿਸੇ ਗੀਤ ਕਾਰਨ ਨਹੀਂ, ਸਗੋਂ ਦਰਿਆ ਦਿਲੀ ਕਾਰਨ ਹੋ ਰਹੀ ਹੈ। ਦਰਅਸਲ ਕਰਨ ਔਜਲਾ ਪੰਜਾਬ ਦੇ ਖਿਡਾਰੀ ਲਈ ਮਸੀਹਾ ਬਣੇ ਹਨ। ਉਹਨਾਂ ਨੇ ਖੰਨਾ ਜ਼ਿਲ੍ਹੇ ਤੋਂ ਆਉਂਦੇ ਅੰਤਰਰਾਸ਼ਟਰੀ ਪੈਰਾ ਐਥਲੀਟ ਕਰਾਟੇ ਖਿਡਾਰੀ ਤਰੁਣ ਸ਼ਰਮਾ ਦਾ 9 ਲੱਖ ਰੁਪਏ ਦਾ ਕਰਜ਼ਾ ਚੁਕਾਇਆ ਹੈ। ਇਹ ਜਾਣਕਾਰੀ ਖੁਦ ਤਰੁਣ ਸ਼ਰਮਾ ਵੱਲੋਂ ਵੀਡੀਓ ਪਾ ਕੇ ਸਾਂਝੀ ਕੀਤੀ ਗਈ। ਤਰੁਣ ਸ਼ਰਮਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਵੀਡੀਓ ਸਾਂਝੀ ਕਰਦੇ ਕਰਨ ਔਜਲਾ ਦਾ ਧੰਨਵਾਦ ਕੀਤਾ ਹੈ ਕਿ ਜਿਸ ਨੇ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦੁੱਖਾਂ ਦਾ ਪਹਾੜ ਖਤਮ ਕੀਤਾ ਹੈ, ਕਿਉਂਕਿ ਉਸ ਦਾ 9 ਲੱਖ ਦਾ ਕਰਜ਼ਾ ਕਈ ਸਾਲਾਂ ਤੋਂ ਸੀ, ਜਿਸ ਨੂੰ ਉਹ ਨਹੀਂ ਉਤਾਰ ਸਕਿਆ ਸੀ। ਬੀਤੇ ਦਿਨੀ ਕਰਨ ਔਜਲਾ ਇੱਕ ਗੀਤ ਦੀ ਸ਼ੂਟਿੰਗ ਦੌਰਾਨ ਹਾਦਸੇ ਦਾ ਸ਼ਿਕਾਰ ਹੋ ਗਏ। ਸ਼ੂਟਿੰਗ ਦੌਰਾਨ ਕਰਨ ਔਜਲਾ ਦੀ ਕਾਰ ਪਲਟ ਗਈ ਅਤੇ ਉਹਨਾਂ ਦੇ ਮਾਮੂਲੀ ਸੱਟਾਂ ਵੀ ਲੱਗੀਆਂ। ਤਰੁਣ ਸ਼ਰਮਾ ਨੇ ਕਈ ਸਾਲ ਪਹਿਲਾਂ ਆਪਣਾ ਘਰ ਕਰੀਬ 12 ਲੱਖ ਰੁਪਏ ਵਿੱਚ ਗਿਰਵੀ ਰੱਖਿਆ ਸੀ ਅਤੇ ਵਿਦੇਸ਼ੀ ਧਰਤੀ ਤੇ ਖੇਡਣ ਲਈ ਬੈਂਕ ਤੋਂ ਕਰਜ਼ਾ ਲਿਆ ਸੀ, ਜਿਸ ਤੋਂ ਬਾਅਦ ਤਰੁਣ ਸ਼ਰਮਾ ਨੇ ਕਈ ਦੇਸ਼ਾਂ ਵਿੱਚ ਭਾਰਤ ਦਾ ਨਾਂ ਰੋਸ਼ਨ ਕੀਤਾ, ਪਰ ਕਿਸੇ ਵੀ ਸਰਕਾਰ ਨੇ ਇਸ ਦੀ ਸਾਰ ਨਹੀਂ ਲਈ, ਜਿਸ ਕਾਰਨ ਉਹ ਕਰਜ਼ਾ ਨਹੀਂ ਮੋੜ ਸਕਿਆ। ਜਦੋਂ ਇਸ ਗੱਲ ਦੀ ਕਰਨ ਔਜਲਾ ਨੂੰ ਖਬਰ ਲੱਗੀ ਤਾਂ ਕਰਨ ਔਜਲਾ ਨੇ ਇਹ ਖਬਰ ਸੁਣਨ ਤੋਂ ਬਾਅਦ 9 ਲੱਖ ਦਾ ਕਰਜ਼ਾ ਮੋੜ ਦਿੱਤਾ। ਕਰਨ ਔਜਲਾ ਦੇ ਇਸ ਦਰਿਆ ਦਿਲੀ ਵਾਲੇ ਕੰਮ ਦੀ ਹਰੇਕ ਪਾਸੇ ਚਰਚਾ ਹੈ। ਕਰਨ ਔਜਲਾ ਦੇ ਦੋਸਤਾਂ ਦਾ ਕਹਿਣਾ ਹੈ ਕਿ ਕਰਨ ਔਜਲਾ ਜਿੰਨਾ ਪਿਆਰਾ ਤੇ ਪ੍ਰਸਿੱਧ ਗਾਇਕ ਹੈ, ਓਨਾ ਹੀ ਪਿਆਰਾ ਇਨਸਾਨ ਹੈ। ਉਹ ਵੈਸੇ ਵੀ ਆਪਣੇ ਦੋਸਤਾਂ ਦੀ ਮਦਦ ਕਰਦੇ ਰਹਿੰਦੇ ਹਨ। ਦਰਅਸਲ ਤਰੁਣ ਸ਼ਰਮਾ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ। ਉਹ ਪੈਰਾ ਕਰਾਟੇ ਖਿਡਾਰੀ ਹੈ। ਉਹ ਆਪਣੇ ਪਿਤਾ ਨਾਲ ਸਬਜ਼ੀ ਦੀ ਦੁਕਾਨ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਉਸ ਦੇ ਪਿਤਾ ਦੀ ਕੁਝ ਸਾਲ ਪਹਿਲਾਂ ਮੌਤ ਹੋ ਗਈ ਸੀ। ਹੁਣ ਉਹ ਖੁਦ ਇੱਕ ਰੇਹੜੀ ਲਗਾਉਂਦਾ ਹੈ। ਲੰਬੇ ਸਮੇਂ ਤੋਂ ਸਰਕਾਰ ਕੋਲ ਨੌਕਰੀ ਦੀ ਅਪੀਲ ਕੀਤੀ, ਪਰ ਕੋਈ ਵੀ ਸੁਣਵਾਈ ਨਹੀਂ ਹੋਈ, ਜਿਸ ਕਰਕੇ ਉਸਨੇ ਆਪਣੀ ਖੇਡ ਦੇ ਸ਼ੌਕ ਨੂੰ ਪੂਰਾ ਕਰਨ ਦੇ ਲਈ ਆਪਣਾ ਘਰ ਗਹਿਣੇ ਰੱਖ ਦਿੱਤਾ ਸੀ।
ਪ੍ਰਸਿੱਧ ਗਾਇਕਾ ਜੋਤੀ ਨੂਰਾਂ ਨੇ ਆਪਣੇ ਪਹਿਲੇ ਪਤੀ ਕੁਨਾਲ ਪਾਸੀ ਤੇ ਬਲੈਕਮੇਲ ਕਰਨ ਦੇ ਗੰਭੀਰ ਦੋਸ਼ ਲਾਏ ਹਨ। ਇਸ ਸੰਬੰਧੀ ਥਾਣਾ ਰਾਮਾ ਮੰਡੀ ਵਿੱਚ ਜੋਤੀ ਨੂਰਾਂ ਨੇ ਸ਼ਿਕਾਇਤ ਦੇ ਆਧਾਰ ਤੇ ਕੁਨਾਲ ਪਾਸੀ ਪੁੱਤਰ ਸੁਸ਼ੀਲ ਕੁਮਾਰ ਪਾਸੀ ਮੁਹੱਲਾ ਚੌਧਰੀਆਂ ਨੇੜੇ ਪੁਲਿਸ ਸਟੇਸ਼ਨ ਫਿਲੌਰ ਜਲੰਧਰ ਦੇ ਖਿਲਾਫ FIR ਦਰਜ ਕਰਵਾਈ ਹੈ। ACP central Nirmal Singh ਨੇ ਉਕਤ ਮਾਮਲਾ ਦਰਜ ਹੋਣ ਦੀ ਪੁਸ਼ਟੀ ਕੀਤੀ ਹੈ, ਜਦਕਿ SHO Rama Mandi Gurpreet Singh ਦਾ ਕਹਿਣਾ ਹੈ ਕਿ ਕੁਨਾਲ ਪਾਸੀ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋਤੀ ਨੂਰਾਂ ਪਤਨੀ ਅਵਿਨਾਸ਼ ਕੁਮਾਰ ਵਾਸੀ ਸਤਿਗੁਰੂ ਅਮਰਦਾਸ ਨਗਰ ਸਲੇਮਪੁਰ ਰੋਡ ਫੇਜ਼ 2 ਜਲੰਧਰ ਦੇ ਥਾਣਾ ਰਾਮਾ ਮੰਡੀ ਵਿਖੇ ਦਰਜ ਕਰਵਾਈ ਸ਼ਿਕਾਇਤ ਵਿੱਚ ਕਿਹਾ ਹੈ ਕਿ 18 ਜੁਲਾਈ ਦੀ ਰਾਤ ਨੂੰ 11 ਵਜੇ ਉਸ ਨੂੰ ਕੁਨਾਲ ਪਾਸੀ ਦਾ WhatsApp ਕਾਲ ਆਇਆ ਤੇ ਉਸ ਨੇ ਇਕੱਲੇ ਮਿਲਣ ਲਈ ਕਿਹਾ ਹੈ। ਨੂਰਾਂ ਦਾ ਕਹਿਣਾ ਹੈ ਕਿ ਉਹ ਡਰ ਕਾਰਨ ਲਿੱਦਣਾ ਫਲਾਈਓਵਰ ਦੇ ਹੇਠਾਂ ਦੱਸੇ ਗਏ ਸਥਾਨ ਤੇ ਉਸ ਨੂੰ ਮਿਲਣ ਲਈ ਚਲੇ ਗਈ, ਜਿੱਥੇ ਦੋ ਗੱਡੀਆਂ ਖੜ੍ਹੀਆਂ ਸਨ। ਇਹਨਾਂ ਦੇ ਵਿੱਚ ਅਣਪਛਾਤੇ ਵਿਅਕਤੀ ਸਨ। ਜਦੋਂ ਹੀ ਨੂਰਾ ਪੁੱਜੀ ਤਾਂ ਉਸ ਨੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਨੂਰਾ ਨੇ ਜਿਵੇਂ ਹੀ ਖਤਰਾ ਮਹਿਸੂਸ ਕੀਤਾ ਤਾਂ ਆਪਣੇ ਪਤੀ ਅਵਿਨਾਸ਼ ਕੁਮਾਰ ਨੂੰ ਫੋਨ ਕਰ ਦਿੱਤਾ। ਇਸ ਮੌਕੇ ਤੇ ਅਵਿਨਾਸ਼ ਮੌਕੇ ਤੇ ਆ ਗਿਆ। ਨੂਰਾ ਦਾ ਕਹਿਣਾ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਇਹ ਇਸੇ ਤਰ੍ਹਾਂ ਤੰਗ ਪਰੇਸ਼ਾਨ ਕਰ ਰਿਹਾ ਹੈ, ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਿਹਾ ਤੇ ਬਲੈਕਮੇਲ ਕਰ ਰਿਹਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਜੇ ਦੇਵਗਨ, ਸੰਜੇ ਦੱਤ, ਮ੍ਰੁਣਾਲ ਠਾਕਰ ਅਤੇ ਕੁਬਰਾ ਸੈਦ ਦੀ ਫਿਲਮ ਸਨ of Sardar 2 the shooting ਲਗਾਤਾਰ ਚੱਲ ਰਹੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਹੀ ਵਧੀਆ ਫਿਲਮ ਹੈ। ਇਸ ਨੂੰ ਵੱਖਰੇ ਹੀ ਅੰਦਾਜ਼ ਨਾਲ ਸ਼ੂਟ ਕੀਤਾ ਜਾ ਰਿਹਾ ਹੈ। ਇਸ ਫਿਲਮ ਦਾ ਨਿਰਦੇਸ਼ਨ ਵਿਜੇ ਅਰੋੜਾ ਦੁਆਰਾ ਕੀਤਾ ਗਿਆ ਹੈ। ਇਹ ਇੱਕ ਬਹੁਤ ਵੱਡੇ ਪੱਧਰ ਤੇ ਬਣ ਰਹੀ ਫਿਲਮ ਹੈ। ਇਸ ਮੌਕੇ ਤੇ ਅਜੇ ਦੇਵਗਨ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਇਹ ਫਿਲਮ ਬਣ ਰਹੀ ਹੈ। ਇਸ ਦੇ ਵਿੱਚ ਕਿਰਦਾਰ ਮੇਰਾ ਬਹੁਤ ਹੀ ਵਧੀਆ ਹੈ। ਸੰਜੇ ਦੱਤ ਦੀ ਵੀ ਇਸ ਫਿਲਮ ਦੇ ਵਿੱਚ ਬਹੁਤ ਵਧੀਆ ਭੂਮਿਕਾ ਹੈ। ਇਸ ਦੇ ਨਾਲ ਹੀ ਮ੍ਰੁਣਾਲ ਠਾਕਰ ਨੇ ਵੀ ਬਹੁਤ ਵਧੀਆ ਕਿਰਦਾਰ ਨਿਭਾਇਆ ਹੈ। ਅਭਿਨੇਤਰੀ ਕੁਬਰਾ ਸੈਦ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਸੰਜੇ ਸਰ, ਅਜੇ ਦੇਵਗਨ ਸਰ ਨਾਲ ਕੰਮ ਕਰ ਰਹੀ ਹਾਂ। ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਇਸ ਫਿਲਮ ਦੇ ਵਿੱਚ ਮੇਰਾ ਕਿਰਦਾਰ ਬਹੁਤ ਵਧੀਆ ਹੈ। ਅਗਲੇ ਮਹੀਨੇ ਇਸ ਫਿਲਮ ਦੀ ਸ਼ੂਟਿੰਗ ਕਰਾਂਗੀ। ਕੁਬਰਾ ਸੈਦ ਅਜਿਹੀ ਕਲਾਕਾਰ ਹੈ ਜਿਸ ਦੀਆਂ ਬਹੁਤ ਸਾਰੀਆਂ ਫਿਲਮਾਂ ਆ ਚੁੱਕੀਆਂ ਹਨ, ਜਿਸ ਨੂੰ ਕਾਫੀ ਪਸੰਦ ਕੀਤਾ ਜਾ ਚੁੱਕਾ ਹੈ। ਫਰਜ਼ੀ, ਟਰਾਇਲ, ਗਲੀ ਬੁਆਏ, ਸੀਕਰੇਟ ਗੇਮਜ਼ ਵਿੱਚ ਨਜ਼ਰ ਆ ਚੁੱਕੀ ਹੈ। ਉਹ ਸ਼ਾਹਿਦ ਕਪੂਰ ਦੇ ਨਾਲ ਦੇਵਾ ਫਿਲਮ ਦੇ ਵਿੱਚ ਵੀ ਐਕਸ਼ਨ ਕਰਦੀ ਨਜ਼ਰ ਆਵੇਗੀ। ਫਿਲਹਾਲ ਉਹ ਡੇਵਿਡ ਧਵਨ ਦੀ ਕਾਮੇਡੀ ਫਿਲਮ ਦੀ ਸ਼ੂਟਿੰਗ ਕਰ ਰਹੀ ਹੈ, ਜਿਸ ਵਿੱਚ ਵਰੁਣ ਧਵਨ, ਮ੍ਰੁਣਾਲ ਠਾਕਰ, ਸ਼੍ਰੀਲੀਲਾ, ਮਨੀਸ਼ ਪਾਲ ਹਨ।
ਕੁਬਰਾ ਦਾ ਕਹਿਣਾ ਹੈ ਕਿ ਉਹ ਵੱਖ-ਵੱਖ ਫਿਲਮਾਂ ਦੇ ਵਿੱਚ ਵੱਖ-ਵੱਖ ਭੂਮਿਕਾ ਕਰ ਰਹੀ ਹੈ। ਭਾਰਤੀ ਸਿਨੇਮਾ ਸੰਸਕ੍ਰਿਤੀ ਅਤੇ ਪਰੰਪਰਾ ਦੀ ਕਹਾਣੀਆਂ ਨੂੰ ਵੱਡੇ ਪੱਧਰ ਤੇ ਪੇਸ਼ ਕਰਦਾ ਹੈ। ਚਾਹੇ ਅਭਿਨੇਤਾ ਹੋ ਜਾਂ ਅਭਿਨੇਤਰੀ, ਸਾਰਿਆਂ ਦੇ ਵੱਖ-ਵੱਖ ਕਿਰਦਾਰ ਹੁੰਦੇ ਹਨ। ਇਹਨਾਂ ਦੇ ਵਿੱਚ ਇੱਕ ਅਜਿਹਾ ਕਿਰਦਾਰ ਵੀ ਹੈ, ਮਹਾਰਾਸ਼ਟਰਨ ਕਿਰਦਾਰ। ਜਿਵੇਂ ਕਿ ਹਿੰਦੀ ਫਿਲਮਾਂ ਦੇ ਵਿੱਚ ਪੰਜਾਬੀ ਕਿਰਦਾਰ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ, ਇਸੇ ਤਰ੍ਹਾਂ ਫਿਲਮਾਂ ਦੇ ਵਿੱਚ ਵੀ ਮਹਾਰਾਸ਼ਟਰੀਅਨ ਕਿਰਦਾਰ ਨੂੰ ਅਹਿਮੀਅਤ ਦਿੱਤੀ ਜਾ ਰਹੀ ਹੈ। ਬਹੁਤ ਸਾਰੀਆਂ ਅਭਿਨੇਤਰੀਆਂ ਮਹਾਰਾਸ਼ਟਰੀਅਨ ਲੁੱਕ ਵਿੱਚ ਨਜ਼ਰ ਆਉਂਦੀਆਂ ਹਨ। ਅਕਸ਼ੇ ਕੁਮਾਰ ਅਤੇ ਰਾਧਿਕਾ ਮਦਾਨ ਦੀ ਫਿਲਮ ਸਰਫਰਾ ਇਸ ਦਾ ਤਾਜ਼ਾ ਉਦਾਹਰਨ ਹੈ, ਜਿਸ ਵਿੱਚ ਰਾਧਿਕਾ ਮਦਾਨ ਨੇ ਮਰਾਠੀ ਲੜਕੀ ਦੀ ਭੂਮਿਕਾ ਨਿਭਾਈ ਹੈ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਹੀਰੋਇਨਾਂ ਹਨ ਜਿਨ੍ਹਾਂ ਨੇ ਇਹਨਾਂ ਫਿਲਮਾਂ ਦੇ ਵਿੱਚ ਮਹਾਰਾਸ਼ਟਰੀਅਨ ਲੜਕੀ ਦਾ ਕਿਰਦਾਰ ਨਿਭਾਇਆ ਹੈ। ਪ੍ਰਿਯੰਕਾ ਚੋਪੜਾ ਨੇ ਵਿਸ਼ਾਲ ਭਾਰਦਵਾਜ ਦੀ ਕਮੀਨੇ ਤੇ ਸੰਜੇ ਲੀਲਾ ਬੰਸਾਲੀ ਦੀ ਫਿਲਮ ਬਾਜੀਰਾਓ ਮਸਤਾਨੀ ਵਿੱਚ ਮਹਾਰਾਸ਼ਟਰੀਅਨ ਕਿਰਦਾਰ ਨਿਭਾਉਂਦੇ ਹੋਏ ਦੁਨੀਆ ਨੂੰ ਇਹ ਦਿਖਾ ਦਿੱਤਾ ਹੈ ਕਿ ਉਹ ਹਰੇਕ ਤਰ੍ਹਾਂ ਦੀ ਭੂਮਿਕਾ ਕਰ ਸਕਦੀ ਹੈ। ਇਤਿਹਾਸਕ ਡਰਾਮਾ ਬਾਜੀਰਾਓ ਮਸਤਾਨੀ ਵਿੱਚ ਕਾਸ਼ੀਬਾਈ ਦੀ ਭੂਮਿਕਾ ਨਿਭਾ ਕੇ ਉਸਨੇ ਆਪਣੇ ਕਿਰਦਾਰ ਨੂੰ ਅਮਰ ਕਰ ਦਿੱਤਾ। ਬੀਤੇ ਜ਼ਮਾਨੇ ਦੀ ਮਸ਼ਹੂਰ ਅਭਿਨੇਤਰੀ ਸ਼੍ਰੀਦੇਵੀ ਗੌਰੀ ਸ਼ਿੰਦੇ ਦੁਆਰਾ ਨਿਰਦੇਸ਼ਿਤ ਇੰਗਲਿਸ਼ ਵਿੰਗਲਿਸ਼ ਦੇ ਵਿੱਚ ਇੱਕ ਮਰਾਠੀ ਮਹਿਲਾ ਸ਼ਸ਼ੀ ਗੋਡਬੋਲੇ ਦੇ ਕਿਰਦਾਰ ਵਿੱਚ ਨਜ਼ਰ ਆਈ ਸੀ। ਕਮੇਡੀ ਡਰਾਮੇ ਦੀ ਇਹ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ, ਕਿਉਂਕਿ ਸ਼੍ਰੀਦੇਵੀ ਦਾ ਕਿਰਦਾਰ ਬਹੁਤ ਹੀ ਵਧੀਆ ਔਰ ਪਸੰਦ ਕੀਤਾ ਗਿਆ। ਇਸ ਨੂੰ ਲੈ ਕੇ ਸ਼੍ਰੀਦੇਵੀ ਨੂੰ ਇਸ ਫਿਲਮ ਲਈ ਅਵਾਰਡ ਵੀ ਮਿਲਿਆ ਸੀ। ਕੰਗਣਾ ਰਣੌਤ ਨੇ ਇਤਿਹਾਸਕ ਡਰਾਮਾ ਮਣੀਕਰਨਿਕਾ ਕੁਈਨ ਆਫ ਝਾਂਸੀ ਵਿੱਚ ਵੀ ਰਾਣੀ ਲక్ష్ਮੀਬਾਈ ਉਰਫ ਮਣੀਕਰਨਿਕਾ ਮਨੂ ਦਾ ਬਹੁਤ ਹੀ ਵਧੀਆ ਕਿਰਦਾਰ ਨਿਭਾਇਆ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸੇ ਤਰ੍ਹਾਂ ਰਾਧਿਕਾ ਮਦਾਨ ਨੇ ਵੀ ਸਰਫਰਾ ਵਿੱਚ ਵਧੀਆ ਭੂਮਿਕਾ ਨਿਭਾਈ ਹੈ। ਇਸ ਕਰੈਕਟਰ ਨੂੰ ਕਾਫੀ ਪਸੰਦ ਕੀਤਾ ਗਿਆ। ਫਿਲਮ ਦੇ ਵਿੱਚ ਕਿਰਦਾਰ ਦਾ ਨਾਂ ਰਾਣੀ ਹੈ। ਬੇਸ਼ੱਕ ਆਲੋਚਕਾਂ ਨੇ ਆਲੋਚਨਾ ਕੀਤੀ, ਲੇਕਿਨ ਇਹ ਫਿਲਮ ਬਹੁਤ ਵਧੀਆ ਚੱਲ ਰਹੀ ਹੈ। ਆਸ਼ੂਤੋਸ਼ ਗੋਵਾਰੀਕਰ ਦੀ ਇਤਿਹਾਸਕ ਡਰਾਮਾ ਫਿਲਮ ਪਾਨੀਪਤ ਵਿੱਚ ਪਾਰਵਤੀ ਬਾਈ ਦਾ ਕਿਰਦਾਰ ਕ੍ਰਿਤੀ ਸੈਨਨ ਨੇ ਨਿਭਾਇਆ। ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ। ਫੇਮਸ ਕੋਰੀਓਗ੍ਰਾਫਰ ਗੀਤਾ ਕਪੂਰ ਲੰਬੇ ਸਮੇਂ ਤੋਂ ਰਿਐਲਿਟੀ ਸ਼ੋਅ ਵਿੱਚ ਨਜ਼ਰ ਆ ਰਹੀ ਹੈ। ਇੰਡੀਆਜ਼ ਬੈਸਟ ਡਾਂਸਰ ਦੇ ਕਈ ਸੀਜ਼ਨ ਵਿੱਚ ਉਹ ਜੱਜ ਦੀ ਕੁਰਸੀ ਤੇ ਨਜ਼ਰ ਆਈ ਹੈ। ਅਕਸਰ ਉਹ ਆਪਣੇ ਵਿਆਹ ਬਾਰੇ ਗੱਲਬਾਤ ਕਰਦੀ ਰਹਿੰਦੀ ਹੈ। ਸਾਥੀ ਕਲਾਕਾਰ ਵੀ ਵਿਆਹ ਬਾਰੇ ਪੁੱਛਦੇ ਹਨ, ਲੇਕਿਨ ਉਹ ਹੱਸ ਕੇ ਇਸ ਗੱਲ ਨੂੰ ਟਾਲ ਦਿੰਦੀ ਹੈ। ਫਿਰ ਉਹ ਕਹਿ ਵੀ ਦਿੰਦੀ ਹੈ ਕਿ ਉਸ ਨੇ ਵਿਆਹ ਕਰਵਾ ਲਿਆ ਹੈ। ਗੀਤਾ ਕਪੂਰ ਅਜਿਹੀ ਕੋਰੀਓਗ੍ਰਾਫਰ ਹੈ ਜਿਸ ਨੇ ਵੱਖ-ਵੱਖ ਤਕਨੀਕਾਂ ਦੇ ਨਾਲ ਡਾਂਸ ਨੂੰ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਾਇਆ ਹੈ। ਅੱਜ ਡਿਜੀਟਲ ਦੁਨੀਆ ਹੈ, AI ਦੀ ਦੁਨੀਆ ਵਿੱਚ ਅੱਜ ਤਕਨੀਕ ਦਾ ਇਸਤੇਮਾਲ ਕੋਰੀਓਗ੍ਰਾਫੀ ਵਿੱਚ ਵੀ ਬਹੁਤ ਹੋ ਰਿਹਾ ਹੈ। ਗੀਤਾ ਕਪੂਰ ਦਾ ਕਹਿਣਾ ਹੈ ਕਿ ਡਾਂਸ ਅਜਿਹੀ ਚੀਜ਼ ਹੈ ਜਿਸ ਵਿੱਚ ਗੁਰੂ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ।
ਕਿਉਂਕਿ ਡਾਂਸ ਵੀ ਇੱਕ ਤਕਨੀਕ ਹੈ, ਜਿਸ ਨੂੰ ਕਰਨ ਦੇ ਲਈ ਤਕਨੀਕ ਲੱਗਦੀ ਹੈ, ਜਿਸ ਕਰਕੇ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਗੀਤਾ ਕਪੂਰ ਦਾ ਕਹਿਣਾ ਹੈ ਕਿ ਉਹ ਦਿਨ ਰਾਤ ਡਾਂਸ ਲਈ ਬਣੀ ਹੈ, ਜਿਸ ਕਰਕੇ ਉਸ ਦੇ ਵਿਦਿਆਰਥੀ ਉਸ ਦੇ ਕੋਲ ਕਿਸੇ ਟਾਈਮ ਵੀ ਆ ਜਾਂਦੇ ਹਨ। ਉਹ ਬੜੇ ਪਿਆਰ ਨਾਲ ਉਹਨਾਂ ਨੂੰ ਸਟੈਪ ਸਮਝਾਉਂਦੀ ਹੈ ਕਿ ਇਹ ਸਟੈਪ ਇਸ ਤਰ੍ਹਾਂ ਕਰਨਾ ਹੈ, ਇਹ ਸਟੈਪ ਇਸ ਤਰ੍ਹਾਂ, ਕਿਉਂਕਿ ਮੇਰੇ ਲਈ ਮੇਰੇ ਸ਼ਾਗਿਰਦ ਹੀ ਮੇਰੀ ਜ਼ਿੰਦਗੀ ਹਨ। ਇੰਡੀਆਜ਼ ਬੈਸਟ ਡਾਂਸਰ ਸੀਜ਼ਨ ਨੂੰ ਲੈ ਕੇ ਉਹ ਕਾਫੀ ਉਤਸ਼ਾਹਤ ਰਹਿੰਦੀ ਹੈ। ਹੁਣ ਨਵਾਂ ਸੀਜ਼ਨ ਆ ਰਿਹਾ ਹੈ, ਜਿਸ ਦੀ ਤਿਆਰੀ ਕਾਫੀ ਵਧੀਆ ਕੀਤੀ ਜਾ ਰਹੀ ਹੈ ਤੇ ਇਹ ਪ੍ਰੋਗਰਾਮ ਵੱਖਰੇ ਹੀ ਅੰਦਾਜ਼ ਵਿੱਚ ਦੇਖਣ ਨੂੰ ਮਿਲੇਗਾ। ਗੀਤਾ ਕਪੂਰ ਨੂੰ ਦਿੱਲੀ ਬਹੁਤ ਪਸੰਦ ਹੈ। ਗੀਤਾ ਕਪੂਰ ਦਾ ਮੰਨਣਾ ਹੈ ਕਿ ਦਿੱਲੀ ਦਿਲ ਵਾਲਿਆਂ ਦੀ ਹੈ। ਉਹ ਜਦੋਂ ਵੀ ਦਿੱਲੀ ਜਾਂਦੀ ਹੈ ਤਾਂ ਉੱਥੋਂ ਬਹੁਤ ਕੁਝ ਖਰੀਦਦੀ ਹੈ, ਬਹੁਤ ਕੁਝ ਖਾਂਦੀ ਹੈ, ਕਿਉਂਕਿ ਦਿੱਲੀ ਅਤੇ ਪੰਜਾਬ ਦੇ ਖਾਣੇ ਦੀ ਗੱਲ ਹੀ ਅਲੱਗ ਹੈ। ਗੀਤਾ ਕਪੂਰ ਦਾ ਕਹਿਣਾ ਹੈ ਕਿ ਉਹ ਹਰ ਸਮੇਂ ਖੁਸ਼ ਰਹਿਣਾ ਚਾਹੁੰਦੀ ਹੈ ਤੇ ਸਾਰਿਆਂ ਨੂੰ ਖੁਸ਼ ਦੇਖਣਾ ਚਾਹੁੰਦੀ ਹੈ। ਅਭਿਨੇਤਰੀ, ਗਾਇਕ ਅਤੇ ਸੋਸ਼ਲ ਮੀਡੀਆ ਸੈਲੀਬ੍ਰਿਟੀ ਅਨਵੇਸ਼ੀ ਜੈਨ ਨੇ ਹਾਲ ਹੀ ਵਿੱਚ ਆਪਣਾ ਨਵਾਂ ਮਿਊਜ਼ਿਕ ਵੀਡੀਓ ਬੰਜਾਰੇ ਰਿਲੀਜ਼ ਕੀਤਾ ਹੈ, ਜਿਸ ਨੂੰ ਸ਼ੇਰ ਸ਼ਾਹ ਦੇ ਨਿਰਦੇਸ਼ਨ 'ਚ ਵਿਸ਼ਨੂਵਰਧਨ ਨੇ ਨਿਰਦੇਸ਼ਿਤ ਕੀਤਾ ਹੈ। ਇਸ ਵੀਡੀਓ ਨੂੰ ਨਿਰਮਾਤਾ ਸ਼ੁਭ ਮੁਖਰਜੀ ਦੁਆਰਾ ਸ਼ੂਟ ਅਤੇ ਐਡਿਟ ਕੀਤਾ ਗਿਆ ਹੈ। ਇਸ ਮੌਕੇ ਤੇ ਅਨਵੇਸ਼ੀ ਜੈਨ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਉਸ ਦਾ ਇਹ ਵੀਡੀਓ ਕਾਫੀ ਪਸੰਦ ਕੀਤਾ ਗਿਆ ਹੈ। ਇਸ ਨੂੰ ਬਹੁਤ ਹੀ ਮਿਹਨਤ ਨਾਲ ਤਿਆਰ ਕੀਤਾ ਗਿਆ ਹੈ। ਬੰਜਾਰੇ ਵਿੱਚ ਵਿਸ਼ਨੂਵਰਧਨ ਦੇ ਨਾਲ ਕੰਮ ਕਰਕੇ ਉਸ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਉਸ ਨੇ ਇੱਕ ਵਧੀਆ ਨਿਰਦੇਸ਼ਕ ਨਾਲ ਕੰਮ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਉਹ ਆਪਣੀ ਫਿਲਮਾਂ ਤੇ ਟਾਈਮ ਲਗਾਉਂਦੇ ਹਨ, ਇਸੇ ਤਰ੍ਹਾਂ ਉਹਨਾਂ ਨੇ ਇਸ ਵੀਡੀਓ ਤੇ ਟਾਈਮ ਲਗਾਇਆ ਹੈ। ਇਸ ਵੀਡੀਓ ਨੂੰ ਬਹੁਤ ਹੀ ਵਧੀਆ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਉਹਨਾਂ ਦੇ ਸ਼ੂਟਿੰਗ ਸੈੱਟ ਤੇ ਵੀ ਮਾਹੌਲ ਵਧੀਆ ਹੁੰਦਾ ਹੈ, ਜਿਸ ਕਰਕੇ ਹਰ ਕੋਈ ਉਹਨਾਂ ਦੇ ਨਾਲ ਸ਼ੂਟਿੰਗ ਕਰਨਾ ਚਾਹੁੰਦਾ ਹੈ। ਐਕਟਰ ਰਾਜੀਵ ਖੰਡੇਲਵਾਲ ਇਸ ਵਕਤ ਸੀਰੀਜ਼ ਸ਼ੋ ਟਾਈਮ ਨੂੰ ਲੈ ਕੇ ਕਾਫੀ ਚਰਚਾ ਵਿੱਚ ਹਨ। ਇਸ ਤੋਂ ਪਹਿਲੇ ਸੀਜ਼ਨ ਦਾ ਦੂਜਾ ਭਾਗ OTT platform ਤੇ ਨੈਟਫਲਿਕਸ ਤੇ ਆਵੇਗਾ। ਰਾਜੀਵ ਨੇ ਗੱਲਬਾਤ ਕਰਦੇ ਕਿਹਾ ਕਿ ਇੰਡਸਟਰੀ ਵਿੱਚ ਫਿਲਮ ਇੰਡਸਟਰੀ ਦੀਆਂ ਖਾਮੀਆਂ ਦੇ ਨਾਲ-ਨਾਲ ਸਟਾਰ ਅਤੇ ਅੰਕੜਿਆਂ ਨੂੰ ਦੇਖਣਾ ਪੈਂਦਾ ਹੈ। ਕਲਾਕਾਰਾਂ ਦੀ ਅਸੁਰੱਖਿਆ, ਤਾਕਤ ਦੇ ਦੁਰਉਪਯੋਗ ਦੀਆਂ ਖਬਰਾਂ ਆਮ ਹਨ। ਮੇਰਾ ਇਸ ਸੀਰੀਜ਼ ਦੇ ਵਿੱਚ ਬਹੁਤ ਹੀ ਵੱਖਰਾ ਰੋਲ ਹੈ। ਸ਼ੂਟਿੰਗ ਸੈੱਟ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਹਰ ਕੋਈ ਆਪਣੇ ਸਾਥੀ ਕਲਾਕਾਰਾਂ ਦੀ ਮਦਦ ਕਰਦੇ ਹਨ। ਮੇਰੇ ਨਾਲ ਵੀ ਅਜਿਹਾ ਹੁੰਦਾ ਹੈ, ਜਦੋਂ ਵੀ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਮੇਰੇ ਸਾਥੀ ਕਲਾਕਾਰ, ਨਿਰਮਾਤਾ, ਨਿਰਦੇਸ਼ਕ ਉਸ ਦਾ ਹੱਲ ਕਰਦੇ ਹਨ। ਫਿਲਮ ਇੰਡਸਟਰੀ ਦੇ ਵਿੱਚ ਇਹ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਹਨ ਕਿ ਫਲਾਨੇ ਕਲਾਕਾਰ ਨੇ ਫਲਾਨੇ ਕਲਾਕਾਰ ਦੇ ਸੀਨ ਕੱਟ ਦਿੱਤੇ, ਪਰ ਅਜਿਹਾ ਕੁਝ ਵੀ ਨਹੀਂ ਹੈ। ਇਹ ਨਿਰਮਾਤਾ, ਨਿਰਦੇਸ਼ਕ ਤੇ ਕਹਾਣੀਕਾਰ ਤੇ ਨਿਰਭਰ ਕਰਦਾ ਹੈ ਕਿ ਫਿਲਮ ਦੇ ਵਿੱਚ ਕਿਹੜਾ ਸੀਨ ਰੱਖਣਾ ਹੈ, ਕਿਹੜਾ ਸੀਨ ਵਧੀਆ ਹੈ, ਕਿਹੜਾ ਸੀਨ ਠੀਕ ਨਹੀਂ, ਕਿਹੜਾ ਸੀਨ ਡਰੈਗ ਕਰ ਰਿਹਾ ਹੈ, ਜਿਸ ਕਰਕੇ ਉਸ ਸੀਨ ਨੂੰ ਕੱਟਣਾ ਪੈਂਦਾ ਹੈ। ਇਸ ਦੇ ਵਿੱਚ ਵਿਅਕਤੀਗਤ ਖੁੰਦਸ ਵਾਲੀ ਕੋਈ ਵੀ ਗੱਲ ਨਹੀਂ। ਸਾਡੀ ਫਿਲਮ ਇੰਡਸਟਰੀ ਇੱਕ ਅਜਿਹਾ ਗੁਲਦਸਤਾ ਹੈ ਜਿੱਥੇ ਲੋਕ ਪਿਆਰ ਮੁਹੱਬਤ ਨਾਲ ਰਹਿੰਦੇ ਹਨ, ਕਿਸੇ ਪ੍ਰਤੀ ਵੀ ਕੋਈ ਵੀ ਨੈਗੇਟਿਵਿਟੀ ਨਹੀਂ ਹੈ। ਪਰ ਇਹ ਲੋਕ ਗਲਤ ਕਹਿੰਦੇ ਹਨ ਕਿ ਮੇਰਾ ਸੀਨ ਕੱਟ ਦਿੱਤਾ ਗਿਆ, ਪਰ ਅਜਿਹਾ ਕੁਝ ਵੀ ਨਹੀਂ ਹੁੰਦਾ, ਚਾਹੇ ਉਹ ਫਿਲਮ ਹੋਵੇ, ਐਡ ਫਿਲਮ ਹੋਵੇ, ਸੀਰੀਅਲ ਹੋਵੇ ਜਾਂ ਕੁਝ ਹੋਰ। ਸਾਰੇ ਲੋਕ ਇੱਥੇ ਪਿਆਰ ਮੁਹੱਬਤ ਨਾਲ ਰਹਿੰਦੇ ਹਨ। ਮੈਂ ਇਹ ਵੀ ਕਹਿੰਦਾ ਹਾਂ ਕਿ ਫਿਲਮਾਂ ਸਾਰੀਆਂ ਵਧੀਆ ਹੁੰਦੀਆਂ ਹਨ, ਕਿਸੇ ਨੂੰ ਲੋਕ ਪਸੰਦ ਕਰਦੇ ਹੈ, ਕਿਸੇ ਨੂੰ ਲੋਕ ਨਹੀਂ ਪਸੰਦ ਕਰਦੇ, ਜਿਸ ਕਰਕੇ ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਜਿਸ ਕਰਕੇ ਹਰ ਕੋਈ ਵਧੀਆ ਚੀਜ਼ ਚਾਹੁੰਦਾ ਹੈ, ਵਧੀਆ ਕਹਾਣੀ ਚਾਹੁੰਦਾ ਹੈ, ਵਧੀਆ ਐਕਟਿੰਗ ਚਾਹੁੰਦਾ ਹੈ, ਜਿਸ ਕਰਕੇ ਕੁਝ ਅਲੱਗ ਹੀ ਢੰਗ ਦੀਆਂ ਫਿਲਮਾਂ ਬਹੁਤ ਹਿੱਟ ਹੁੰਦੀਆਂ ਹਨ। ਕਈ ਵਾਰ ਕਰੋੜਾਂ ਰੁਪਈਆ ਖਰਚ ਕੇ ਵੀ ਫਿਲਮ ਨਹੀਂ ਚੱਲਦੀ, ਜਿਸ ਕਰਕੇ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਦੇ ਇਸ ਡਿਜੀਟਲ ਯੁੱਗ ਦੇ ਵਿੱਚ ਦਰਸ਼ਕ ਵੱਖਰਾ ਹੀ ਚਾਹੁੰਦੇ ਹਨ। ਰਣਵੀਰ ਕਪੂਰ ਅਤੇ ਬੌਬੀ ਦਿਓਲ ਦੀ ਫਿਲਮ ਐਨੀਮਲ ਦੇ ਨਾਲ ਸਫਲਤਾ ਤੋਂ ਬਾਅਦ ਤ੍ਰਿਪਤੀ ਡਿਮਰੀ ਦੇ ਕੈਰੀਅਰ ਨੂੰ ਨਵੀਂ ਦਿਸ਼ਾ ਮਿਲੀ ਹੈ। ਇਸ ਫਿਲਮ ਤੋਂ ਬਾਅਦ ਉਹ ਕਾਫੀ ਪਾਪੂਲਰ ਹੋ ਗਈ ਹੈ। ਹਾਲ ਹੀ ਵਿੱਚ ਵਿੱਕੀ ਕੌਸ਼ਲ ਨਾਲ ਉਸ ਦਾ ਗੀਤ ਤੌਬਾ ਤੌਬਾ ਵੀ ਹਿੱਟ ਸਾਬਤ ਹੋਇਆ ਹੈ। ਹੁਣ ਅਦਾਕਾਰਾ ਨੇ ਖੁਲਾਸਾ ਕੀਤਾ ਹੈ ਕਿ ਉਹ ਆਪਣੇ ਕੈਰੀਅਰ ਵਿੱਚ ਕਿਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੀ ਹੈ, ਹੁਣ ਪਤਾ ਲੱਗਾ ਹੈ। ਐਨੀਮਲ ਫਿਲਮ ਦੇ ਵਿੱਚ ਛੋਟੀ ਜਿਹੀ ਭੂਮਿਕਾ ਨਿਭਾਉਣ ਤੋਂ ਬਾਅਦ ਮੈਨੂੰ ਬਹੁਤ ਫਾਇਦਾ ਹੋਇਆ ਹੈ। ਮੇਰੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰ ਰਹੀ ਹਾਂ। ਇੱਕ ਇੰਟਰਵਿਊ ਵਿੱਚ ਤ੍ਰਿਪਤੀ ਦਾ ਕਹਿਣਾ ਹੈ ਕਿ ਆਪਣੇ ਕੈਰੀਅਰ ਨੂੰ ਉਹ ਕਿਸ ਦਿਸ਼ਾ ਵੱਲ ਲੈ ਕੇ ਜਾਣਾ ਚਾਹੁੰਦੀ ਹੈ, ਕਿਸ ਤਰ੍ਹਾਂ ਦੀਆਂ ਭੂਮਿਕਾ ਕਰਨਾ ਚਾਹੁੰਦੀ ਹੈ, ਅਜਿਹਾ ਹੁਣ ਉਸ ਨੂੰ ਪਤਾ ਲੱਗਾ ਹੈ। ਰਣਵੀਰ ਕਪੂਰ ਦੇ ਨਾਲ ਅਜਿਹੇ ਸੀਨ ਕਰਨ ਤੇ ਉਸ ਦਾ ਕਹਿਣਾ ਹੈ ਕਿ ਉਹ ਭਵਿੱਖ ਵਿੱਚ ਵੱਖਰੇ ਢੰਗ ਨਾਲ ਰੋਲ ਕਰਨਾ ਚਾਹੁੰਦੀ ਹੈ ਜਿਸ ਨੂੰ ਲੋਕ ਪਸੰਦ ਕਰਨ। ਅਜੇ ਦੇਵਗਨ ਨੇ 1981 ਵਿੱਚ ਫੂਲ ਔਰ ਕਾਂਟੇ ਨਾਲ ਬਾਲੀਵੁੱਡ ਵਿੱਚ ਐਂਟਰੀ ਕੀਤੀ ਸੀ। ਇਹ ਫਿਲਮ ਬਾਕਸ ਆਫਿਸ ਤੇ ਹਿੱਟ ਰਹੀ ਅਤੇ ਅਜੇ ਦੇਵਗਨ ਰਾਤੋਂ ਰਾਤ ਸੁਪਰਸਟਾਰ ਬਣ ਗਿਆ। ਪਰ ਇਸ ਤੋਂ ਬਾਅਦ ਅਜੇ ਦੇਵਗਨ ਦੀਆਂ ਬਹੁਤ ਸਾਰੀਆਂ ਫਿਲਮਾਂ ਬਾਕਸ ਆਫਿਸ ਤੇ ਲਗਾਤਾਰ ਫਲਾਪ ਰਹੀਆਂ। ਇਸ ਦੌਰਾਨ ਅਜੇ ਦੇਵਗਨ ਨੂੰ ਇੱਕ ਹੋਰ ਫਿਲਮ ਮਿਲੀ ਜਿਸ ਨੇ ਉਸ ਦੇ ਕੈਰੀਅਰ ਨੂੰ ਨਵਾਂ ਮੋੜ ਦਿੱਤਾ। ਫਿਲਮ ਦਾ ਨਾਂ ਹੈ ਦਿਲ ਵਾਲੇ। ਦਿਲ ਵਾਲੇ 1994 ਵਿੱਚ ਰਿਲੀਜ਼ ਹੋਈ ਇੱਕ ਐਕਸ਼ਨ ਡਰਾਮਾ ਫਿਲਮ ਸੀ, ਜਿਸ ਵਿੱਚ ਅਜੇ ਦੇਵਗਨ ਨੇ ਰਵੀਨਾ ਟੰਡਨ, ਸੁਨੀਲ ਸ਼ੈਟੀ ਨਾਲ ਕੰਮ ਕੀਤਾ ਸੀ। ਇਸ ਫਿਲਮ ਦਾ ਨਿਰਦੇਸ਼ਨ ਹੈਰੀ ਬਵੇਜਾ ਨੇ ਕੀਤਾ ਸੀ। ਇਹ ਫਿਲਮ ਦੇ ਨਾਲ-ਨਾਲ ਇਸ ਫਿਲਮ ਦੇ ਗੀਤ ਵੀ ਸੁਪਰ ਹਿੱਟ ਹੋਏ ਸਨ। ਅਜੇ ਦੇਵਗਨ ਦਾ ਕਹਿਣਾ ਹੈ ਕਿ ਮੈਂ ਵੱਖ-ਵੱਖ ਤਰ੍ਹਾਂ ਦੀਆਂ ਭੂਮਿਕਾ ਨਿਭਾਉਣਾ ਚਾਹੁੰਦਾ ਹਾਂ, ਲੇਕਿਨ ਮੇਰੇ ਤੇ ਠੱਪਾ ਲੱਗਾ ਹੈ ਐਕਸ਼ਨ ਫਿਲਮਾਂ ਦਾ, ਜਦਕਿ ਮੈਂ ਹਰੇਕ ਤਰ੍ਹਾਂ ਦੀ ਭੂਮਿਕਾ ਬਹੁਤ ਹੀ ਪਿਆਰ ਨਾਲ ਨਿਭਾਉਂਦਾ ਹਾਂ, ਜਿਸ ਕਰਕੇ ਮੈਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੱਖ-ਵੱਖ ਕਿਰਦਾਰ ਨਿਭਾਏ ਹਨ। ਸੰਜੀਵ ਕੁਮਾਰ ਭਾਵੇਂ ਅੱਜ ਸਾਡੇ ਵਿਚਕਾਰ ਨਹੀਂ ਹਨ, ਪਰ ਉਹਨਾਂ ਦੀਆਂ ਯਾਦਾਂ ਅੱਜ ਵੀ ਉਹਨਾਂ ਦੇ ਚਾਹੁਣ ਵਾਲਿਆਂ ਦੇ ਦਿਲਾਂ ਵਿੱਚ ਵਸੀਆਂ ਹੋਈਆਂ ਹਨ। ਉਹ ਆਪਣੇ ਸਮੇਂ ਵਿੱਚ ਬਾਲੀਵੁੱਡ ਦੇ ਮਸ਼ਹੂਰ ਅਭਿਨੇਤਾ ਸਨ। ਉਹ ਆਪਣੀ ਦਮਦਾਰ ਅਦਾਕਾਰੀ ਦੇ ਨਾਲ ਦਰਸ਼ਕਾਂ ਦੇ ਦਿਲਾਂ ਤੇ ਰਾਜ ਕਰਦੇ ਰਹੇ।
ਸੰਜੀਵ ਕੁਮਾਰ ਦੇ ਨਾਲ ਜੁੜੀ ਇੱਕ ਅਜਿਹੀ ਗੱਲ ਦੱਸਣ ਜਾ ਰਹੇ ਹਾਂ, ਜਿਸ ਤੋਂ ਬਹੁਤ ਸਾਰੇ ਅਣਜਾਣ ਹਨ। ਸੰਜੀਵ ਕੁਮਾਰ ਨੂੰ ਹਰੀ ਭਾਈ ਕਹਿ ਕੇ ਬੁਲਾਇਆ ਜਾਂਦਾ ਸੀ। ਉਹਨਾਂ ਨੇ 1960 ਤੋਂ ਲੈ ਕੇ 1985 ਤੱਕ ਫਿਲਮਾਂ ਵਿੱਚ ਕੰਮ ਕੀਤਾ। ਉਹਨਾਂ ਨੇ ਆਪਣੇ ਕੈਰੀਅਰ ਵਿੱਚ ਬਾਕਸ ਆਫਿਸ ਤੇ ਕਈ ਸ਼ਾਨਦਾਰ ਫਿਲਮਾਂ ਦਿੱਤੀਆਂ। ਉਹਨਾਂ ਦੇ ਜੀਵਨ ਨਾਲ ਜੁੜੀ ਇੱਕ ਬਹੁਤ ਵੱਡੀ ਗੱਲ ਸਾਹਮਣੇ ਆਈ ਹੈ। ਸੰਜੀਵ ਕੁਮਾਰ ਅਕਸਰ ਕਿਹਾ ਕਰਦੇ ਸਨ ਕਿ ਉਹਨਾਂ ਦੀ ਉਮਰ ਬਹੁਤ ਲੰਬੀ ਨਹੀਂ ਹੈ। ਉਹਨਾਂ ਨੂੰ ਪਤਾ ਸੀ ਕਿ ਉਹ 50 ਸਾਲ ਤੱਕ ਨਹੀਂ ਜਿਊਣਗੇ। ਲੇਖਕ ਹਨੀਫ ਜਵੇਰੀ ਨੇ ਸੰਜੀਵ ਕੁਮਾਰ ਅਤੇ ਤਬੱਸੁਮ ਵਿਚਕਾਰ ਹੋਈ ਗੱਲਬਾਤ ਦਾ
ਖੁਲਾਸਾ ਕਰਦਿਆਂ ਕਿਹਾ ਕਿ
ਸੰਜੀਵ ਕੁਮਾਰ ਤੋਂ ਪੁੱਛਿਆ ਗਿਆ ਸੀ ਕਿ ਜਦੋਂ ਉਹ ਜਵਾਨ ਸਨ ਤੇ ਉਹਨਾਂ ਨੇ ਬਜ਼ੁਰਗ ਵਿਅਕਤੀ ਦੀ ਭੂਮਿਕਾ ਆਸਾਨੀ ਨਾਲ ਕਿਵੇਂ ਨਿਭਾ ਲਈ। ਇਹ ਗੱਲ ਉਹਨਾਂ ਨੇ ਸ਼ੋਲੇ ਫਿਲਮ ਲਈ ਕੀਤੀ। ਇਸ ਤੇ ਸੰਜੀਵ ਕੁਮਾਰ ਨੇ ਪ੍ਰਤੀਕਿਰਿਆ ਦਿੱਤੀ ਤੇ ਉਹ ਕਾਫੀ ਹੈਰਾਨੀਜਨਕ ਸੀ। ਸੰਜੀਵ ਕੁਮਾਰ ਨੇ ਕਿਹਾ ਸੀ ਕਿ ਉਹ ਬੁਢਾਪੇ ਤੱਕ ਨਹੀਂ ਜਾ ਸਕਣਗੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਦੇ ਹੋਰ ਮਰਦਾਂ ਵਾਂਗ ਵੀ ਉਹ 50 ਸਾਲ ਤੱਕ ਨਹੀਂ ਜਿਊਣਗੇ, ਜਿਸ ਕਾਰਨ ਉਹ ਵੱਡੇ ਪਰਦੇ ਤੇ ਆਪਣੀ ਜਵਾਨੀ 'ਚ ਬੁਢਾਪੇ ਦਾ ਅਨੁਭਵ ਕਰ ਰਹੇ ਹਨ। ਸੰਜੀਵ ਕੁਮਾਰ ਨੇ ਭਵਿੱਖਬਾਣੀ ਕੀਤੀ ਸੀ ਕਿ ਉਹ 50 ਸਾਲ ਤੱਕ ਨਹੀਂ ਜੀ ਸਕਣਗੇ। ਆਖਰਕਾਰ 1985 ਵਿੱਚ ਸੱਚ ਸਾਬਤ ਹੋਇਆ। ਸੰਜੀਵ ਕੁਮਾਰ ਦੀ 6 ਨਵੰਬਰ 1985 ਨੂੰ ਮੌਤ ਹੋ ਗਈ ਸੀ। ਉਸ ਸਮੇਂ ਉਹਨਾਂ ਦੀ ਉਮਰ 47 ਸਾਲ ਸੀ। ਉਹਨਾਂ ਦੀਆਂ ਨਿਭਾਈਆਂ ਭੂਮਿਕਾ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਸ਼ੋਲੇ, ਅਰਜੁਨ, ਤ੍ਰਿਸ਼ੂਲ, ਖਿਲੌਣਾ, ਨਇਆ ਦਿਨ ਨਈ ਰਾਤ, ਯਹੀ ਹੈ ਜ਼ਿੰਦਗੀ, ਦੇਵਤਾ, ਰਾਮ ਤੇਰੇ ਕਿਤਨੇ ਨਾਮ, ਸ਼ਿਕਾਰ, ਟੈਂਗਲ, ਤ੍ਰਿਸ਼ਨਾ, ਮਨਚਲੀ, ਪਤੀ ਪਤਨੀ ਔਰ ਵੋ, ਪਤਨੀ ਓ ਪਤਨੀ, ਅੰਗੂਰ ਅਤੇ ਹੀਰੋ ਵਰਗੀਆਂ ਫਿਲਮਾਂ ਲਈ ਉਹ ਜਾਣੇ ਜਾਂਦੇ ਰਹੇ ਹਨ। ਬਾਲੀਵੁੱਡ ਦੇ ਮਹਾਨਾਇਕ ਅਮਿਤਾਭ ਬੱਚਨ ਅਤੇ ਧਰਮਿੰਦਰ ਹਿੰਦੀ ਸਿਨੇਮਾ ਜਗਤ ਵਿੱਚ ਦਿੱਗਜ ਕਲਾਕਾਰਾਂ ਵਿੱਚੋਂ ਇੱਕ ਹਨ। 80 ਦੀ ਉਮਰ ਪਾਰ ਕਰ ਚੁੱਕੇ ਇਹ ਦੋਵੇਂ ਕਲਾਕਾਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਫਿਲਮਾਂ ਰਾਹੀਂ ਅੱਜ ਵੀ ਆਪਣੇ ਚਹੇਤਿਆਂ ਵਿਚਾਲੇ ਐਕਟਿਵ ਨਜ਼ਰ ਆਉਂਦੇ ਹਨ। ਬਿੱਗ ਬੀ ਆਪਣੇ ਟੀਵੀ ਸ਼ੋਅ ਕੌਣ ਬਣੇਗਾ ਕਰੋੜਪਤੀ ਕਾਰਨ ਵੀ ਸੁਰਖੀਆਂ ਵਿੱਚ ਰਹਿੰਦੇ ਹਨ। ਧਰਮਿੰਦਰ ਅਤੇ ਅਮਿਤਾਭ ਫਿਲਮ ਇੰਡਸਟਰੀ ਵਿੱਚ ਵੱਡੇ ਪਰਦੇ ਤੇ ਇਕੱਠੇ ਕੰਮ ਕਰ ਚੁੱਕੇ ਹਨ। ਉਹਨਾਂ ਦੀ ਬਲੌਕਬਸਟਰ ਫਿਲਮ ਸ਼ੋਲੇ ਨੂੰ ਅੱਜ ਵੀ ਹਰ ਕੋਈ ਯਾਦ ਕਰਦਾ ਹੈ। ਭਾਰਤੀ ਸਿਨੇਮੇ ਦੇ ਇਤਿਹਾਸ ਵਿੱਚ ਇਹ ਸਭ ਤੋਂ ਵਧੀਆ ਫਿਲਮਾਂ ਵਿੱਚੋਂ ਇੱਕ ਗਿਣੀ ਜਾਂਦੀ ਹੈ। ਸ਼ੋਲੇ ਵਿੱਚ ਅਮਿਤਾਭ ਬੱਚਨ ਨੇ ਜੈ ਅਤੇ ਧਰਮਿੰਦਰ ਨੇ ਵੀਰੂ ਦੀ ਭੂਮਿਕਾ ਨਿਭਾਈ ਸੀ। ਫਿਲਮ ਵਿੱਚ ਦਿਖਾਈ ਗਈ ਦੋਵਾਂ ਦੀ ਦੋਸਤੀ ਨੇ ਵੀ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਪਰ ਇਸ ਫਿਲਮ ਦੀ ਸ਼ੂਟਿੰਗ ਦੌਰਾਨ ਇੱਕ ਅਜਿਹੀ ਘਟਨਾ ਵੀ ਵਾਪਰੀ, ਜਿਸ ਨਾਲ ਅਮਿਤਾਭ ਬੱਚਨ ਦੀ ਜਾਨ ਜਾ ਸਕਦੀ ਸੀ। 1975 ਵਿੱਚ ਰਿਲੀਜ਼ ਹੋਈ ਫਿਲਮ ਸ਼ੋਲੇ ਨੂੰ ਕਈ ਦਹਾਕਿਆਂ ਬਾਅਦ ਵੀ ਕਾਫੀ ਪਸੰਦ ਕੀਤਾ ਗਿਆ, ਅੱਜ ਵੀ ਪਸੰਦ ਕੀਤਾ ਜਾਂਦਾ ਹੈ।
ਰਮੇਸ਼ ਸਿੱਪੀ ਦੁਆਰਾ ਨਿਰਦੇਸ਼ਿਤ ਇਹ ਫਿਲਮ 15 ਅਗਸਤ 1975 ਨੂੰ ਰਿਲੀਜ਼ ਹੋਈ ਸੀ। ਇਸ ਫਿਲਮ ਦੇ ਵਿੱਚ ਅਮਿਤਾਭ ਬੱਚਨ ਤੇ ਧਰਮਿੰਦਰ ਤੋਂ ਇਲਾਵਾ ਜਇਆ ਬੱਚਨ, ਸੰਜੀਵ ਕੁਮਾਰ, ਹੇਮਾ ਮਾਲਿਨੀ ਅਤੇ ਅਮਜਦ ਖਾਨ ਵਰਗੇ ਕਲਾਕਾਰਾਂ ਨੇ ਅਹਿਮ ਭੂਮਿਕਾ ਨਿਭਾਈਆਂ ਸਨ। ਇਸ ਫਿਲਮ ਦੇ ਕਲਾਈਮੈਕਸ ਸੀਨ ਨੂੰ ਸ਼ੂਟਿੰਗ ਦੌਰਾਨ ਸੈੱਟ ਤੇ ਕੋਈ ਵੱਡੀ ਘਟਨਾ ਵਾਪਰ ਸਕਦੀ ਸੀ। ਇੱਕ ਦਿਨ ਇੱਕ ਸੀਨ ਦੌਰਾਨ ਧਰਮਿੰਦਰ ਨੇ ਬਿਗ ਬੀ ਤੇ ਅਸਲ ਗੋਲੀ ਚਲਾ ਦਿੱਤੀ। ਇਹ ਕਹਾਣੀ ਖੁਦ ਅਮਿਤਾਭ ਬੱਚਨ ਨੇ ਆਪਣੇ ਕੁਇਜ਼ ਸ਼ੋਅ ਕੌਣ ਬਣੇਗਾ ਕਰੋੜਪਤੀ ਦੇ ਸੈੱਟ ਤੇ ਸੁਣਾਈ ਸੀ। ਸ਼ੋਲੇ ਦੇ ਆਖਰੀ ਸੀਨ ਦੀ ਸ਼ੂਟਿੰਗ ਲਈ ਰਮੇਸ਼ ਸਿੱਪੀ ਨੇ ਅਸਲੀ ਗੋਲੀਆਂ ਦਾ ਇੰਤਜ਼ਾਮ ਵੀ ਕੀਤਾ ਸੀ। ਦੱਸਣਯੋਗ ਹੈ ਕਿ ਇੱਕ ਸੀਨ ਦੌਰਾਨ ਧਰਮਿੰਦਰ ਨੇ ਅਮਿਤਾਭ ਤੇ ਨਕਲੀ ਗੋਲੀਆਂ ਚਲਾਉਣੀਆਂ ਸਨ। ਸੀਨ ਸਹੀ ਢੰਗ ਨਾਲ ਨਹੀਂ ਹੋ ਰਿਹਾ ਸੀ ਤਾਂ ਨਿਰਦੇਸ਼ਕ ਨੇ ਧਰਮਿੰਦਰ ਤੋਂ ਦੋ ਤਿੰਨ ਵਾਰ ਸੀਨ ਸ਼ੂਟ ਕਰਵਾਇਆ, ਪਰ ਧਰਮਿੰਦਰ ਗੁੱਸੇ ਵਿੱਚ ਲਾਲ ਹੋ ਚੁੱਕੇ ਸਨ। ਜਦੋਂ ਅਗਲੀ ਵਾਰ ਨਿਰਦੇਸ਼ਕ ਨੇ ਧਰਮਿੰਦਰ ਨੂੰ ਸੀਨ ਕਰਨ ਲਈ ਕਿਹਾ ਤਾਂ ਗੁੱਸੇ ਵਿੱਚ ਧਰਮਿੰਦਰ ਨੇ ਆਪਣੇ ਕੋਲ ਰੱਖੀਆਂ ਅਸਲ ਗੋਲੀਆਂ ਨੂੰ ਬੰਦੂਕ ਵਿੱਚ ਪਾਇਆ ਅਤੇ ਚਲਾ ਦਿੱਤੀਆਂ। ਇਹ ਖੁਸ਼ਕਿਸਮਤੀ ਸੀ ਕਿ ਬਿਗ ਬੀ ਨੂੰ ਕੁਝ ਨਹੀਂ ਹੋਇਆ। ਧਰਮਿੰਦਰ ਦਾ ਨਿਸ਼ਾਨਾ ਖੁੰਝ ਗਿਆ ਤੇ ਗੋਲੀ ਅਮਿਤਾਭ ਬੱਚਨ ਦੇ ਕੰਨ ਦੇ ਕੋਲੋਂ ਲੰਘ ਗਈ। ਇਸ ਨੂੰ ਲੈ ਕੇ ਕਾਫੀ ਚਰਚਾ ਰਹੀ ਹੈ, ਕਿਉਂਕਿ ਇਸ ਦਾ ਜ਼ਿਕਰ ਖੁਦ ਅਮਿਤਾਭ ਬੱਚਨ ਕਰ ਚੁੱਕੇ ਹਨ। ਫਿਲਮ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਅਭਿਨੇਤਰੀਆਂ ਹਨ ਜਿਨ੍ਹਾਂ ਦਾ ਅੰਤ ਬਹੁਤ ਮਾੜਾ ਰਿਹਾ। ਆਪਣੇ ਟਾਈਮ ਤੇ ਉਹ ਸੁਪਰਸਟਾਰ ਰਹੀਆਂ, ਲੇਕਿਨ ਅਖੀਰ ਵੇਲਾ ਉਹਨਾਂ ਦਾ ਕਾਫੀ ਦੁੱਖਾਂ ਨਾਲ ਭਰਿਆ ਸੀ। ਮੀਨਾ ਕੁਮਾਰੀ ਇੱਕ ਬਾਲ ਕਲਾਕਾਰ ਦੇ ਤੌਰ ਤੇ ਫਿਲਮ ਇੰਡਸਟਰੀ ਵਿੱਚ ਸ਼ਾਮਲ ਹੋਈ। 30 ਸਾਲਾਂ ਦੇ ਕੈਰੀਅਰ ਵਿੱਚ ਲਗਭਗ 90 ਫਿਲਮਾਂ ਵਿੱਚ ਕੰਮ ਕੀਤਾ। ਉਹ ਅਜੇ ਵੀ ਪਰਿਨੀਤਾ, ਬੈਜੂ ਬਾਵਰਾ, ਸਾਹਿਬ ਬੀਵੀ ਔਰ ਗੁਲਾਮ, ਪਾਕੀਜ਼ਾ ਵਰਗੀਆਂ ਫਿਲਮਾਂ ਵਿੱਚ ਆਪਣੀਆਂ ਅਹਿਮ ਭੂਮਿਕਾ ਦੇ ਲਈ ਜਾਣੀ ਜਾਂਦੀ ਹੈ। 31 ਮਾਰਚ 1972 ਨੂੰ ਪਾਕੀਜ਼ਾ ਦੀ ਰਿਲੀਜ਼ ਤੋਂ ਬਾਅਦ ਉਸ ਦੀ ਮੌਤ ਹੋ ਗਈ ਸੀ, ਕਿਉਂਕਿ ਉਸ ਨੂੰ ਲੀਵਰ ਸਿਰੋਸਿਸ ਦਾ ਪਤਾ ਲੱਗਿਆ ਸੀ। ਮਸ਼ਹੂਰ ਅਭਿਨੇਤਰੀ ਨੇ ਖਰਾਬ ਸਿਹਤ ਸਥਿਤੀ ਵਿੱਚ ਫਿਲਮ ਦੀ ਸ਼ੂਟਿੰਗ ਖਤਮ ਕੀਤੀ। ਇਹ ਵੀ ਕਿਹਾ ਗਿਆ ਕਿ ਉਸ ਦੇ ਹਸਪਤਾਲ ਦੇ ਬਿੱਲਾਂ ਦਾ ਭੁਗਤਾਨ ਕਰਨ ਲਈ ਕੋਈ ਵੀ ਪੈਸਾ ਨਹੀਂ ਸੀ। ਮੀਨਾ ਕੁਮਾਰੀ ਦੀ ਜ਼ਿੰਦਗੀ ਵਿੱਚ ਬਹੁਤ ਦਰਦ ਆਏ। ਮੀਨਾ ਕੁਮਾਰੀ ਦੀ ਪਰਿਵਾਰ ਦੀ ਮਾਲੀ ਹਾਲਤ ਠੀਕ ਨਹੀਂ ਸੀ। ਘਰ ਦੀ ਸਹਾਇਤਾ ਦੇ ਲਈ ਮੀਨਾ ਨੇ ਹੀ ਬਚਪਨ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। 6 ਸਾਲ ਦੀ ਉਮਰ ਵਿੱਚ 1939 ਵਿੱਚ ਵਿਜੇ ਭੱਟ ਦੀ ਫਿਲਮ ਲੈਦਰ ਫੇਸ ਵਿੱਚ ਪਹਿਲੀ ਵਾਰ ਕੰਮ ਕੀਤਾ। ਇਸ ਫਿਲਮ ਦੇ ਵਿੱਚ ਮਹਿਜਬੀ ਦਾ ਕਰੈਕਟਰ ਨਿਭਾਇਆ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਹ ਮੀਨਾ ਕੁਮਾਰੀ ਦਾ ਅਸਲ ਨਾਂ ਹੈ। ਇਸ ਦੇ ਇਲਾਵਾ ਉਸਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਦੇ ਵਿੱਚੋਂ ਕਈ ਧਾਰਮਿਕ ਵੀ ਸਨ। ਮੀਨਾ ਕੁਮਾਰੀ ਦੇ ਹਰੇਕ ਕਿਰਦਾਰ ਨੂੰ ਪਸੰਦ ਕੀਤਾ ਗਿਆ।
1952 ਵਿੱਚ ਰਿਲੀਜ਼ ਹੋਈ ਬੈਜੂ ਬਾਵਰਾ ਨੇ ਮੀਨਾ ਕੁਮਾਰੀ ਨੂੰ ਅਸਲ ਸ਼ੋਹਰਤ ਦਿੱਤੀ। ਇਹ ਫਿਲਮ ਲੋਕਾਂ ਨੂੰ ਇੰਨੀ ਪਸੰਦ ਆਈ ਕਿ 100 ਹਫ਼ਤਿਆਂ ਤੱਕ ਸਿਨੇਮਾ ਵਿੱਚ ਲੱਗੀ ਰਹੀ। 1954 ਵਿੱਚ ਉਹਨਾਂ ਨੂੰ ਫਿਲਮਫੇਅਰ ਅਵਾਰਡ ਵੀ ਮਿਲਿਆ। ਇਹ ਪੁਰਸਕਾਰ ਪ੍ਰਾਪਤ ਕਰਨ ਵਾਲੀ ਪਹਿਲੀ ਅਭਿਨੇਤਰੀ ਸੀ। ਪਰ ਅਖੀਰਲੇ ਟਾਈਮ ਤੇ ਮੀਨਾ ਕੁਮਾਰੀ ਦਾ ਬਹੁਤ ਦਰਦ ਭਰਿਆ ਅੰਤ ਹੋਇਆ ਹੈ। ਮਧੂਬਾਲਾ ਦੀ ਮੁਸਕਰਾਹਟ ਨੂੰ ਕੌਣ ਨਹੀਂ ਜਾਣਦਾ। ਉਸ ਸਮੇਂ ਦਲੀਪ ਕੁਮਾਰ, ਉਸ ਦਾ ਅਫੇਅਰ ਅਤੇ ਉਸ ਨੂੰ ਸੁਪਰਸਟਾਰ ਤੋਂ ਦੁਖੀ ਦਿਲ ਟੁੱਟਣਾ ਉਸ ਸਮੇਂ ਕਾਫੀ ਚਰਚਾ ਸੀ। 1954 ਵਿੱਚ ਉਸ ਨੂੰ ਟਰਮੀਨਲ ਜਮਾਂਦਰੂ ਦਿਲ ਦੀ ਸਥਿਤੀ ਦਾ ਪਤਾ ਲੱਗਿਆ। ਕਿਹਾ ਜਾਂਦਾ ਹੈ ਕਿ 1968 ਵਿੱਚ ਮੌਤ ਤੋਂ ਪਹਿਲਾਂ ਉਹ ਲਗਭਗ 8 ਸਾਲ ਬਿਸਤਰ ਤੇ ਰਹੀ। ਮਧੂਬਾਲਾ ਦੀ ਜ਼ਿੰਦਗੀ ਵਿੱਚ ਬਹੁਤ ਉਤਰਾਅ ਚੜ੍ਹਾਅ ਰਹੇ ਹਨ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ, ਬਹੁਤ ਵਧੀਆ ਕੀਤੀਆਂ ਹਨ। ਅੱਜ ਵੀ ਉਹਨਾਂ ਦੀਆਂ ਇਹਨਾਂ ਫਿਲਮਾਂ ਨੂੰ ਯਾਦ ਕੀਤਾ ਜਾਂਦਾ ਹੈ, ਪਰ ਅਖੀਰ ਬਹੁਤ ਬੁਰਾ ਸੀ। 1980 ਦੇ ਦਹਾਕੇ ਵਿੱਚ ਪਰਵੀਨ ਬਾਬੀ ਦਾ ਨਾਂ ਸੀ। ਪਰਵੀਨ ਬਾਬੀ ਨੂੰ ਮਹੇਸ਼ ਭੱਟ ਨਾਲ ਆਪਣੇ ਰਿਸ਼ਤੇ ਨੂੰ ਲੈ ਕੇ ਮੀਡੀਆ ਨੇ ਹਮੇਸ਼ਾ ਹਮਲਾ ਕੀਤਾ। ਹਾਲਾਂਕਿ ਇੱਕ ਵਾਰ ਤਾਂ ਰਿਸ਼ਤਾ ਖਤਮ ਹੋਣ ਤੋਂ ਬਾਅਦ ਕਈ ਬਿਮਾਰੀਆਂ ਤੋਂ ਪੀੜਤ ਹੋ ਗਈ। 1983 ਵਿੱਚ ਨਿਊਯਾਰਕ ਚਲੇ ਗਈ। 1999 ਵਿੱਚ ਭਾਰਤ ਵਾਪਸ ਆਈ, ਪਰ ਹਮੇਸ਼ਾ ਡਰ ਵਿੱਚ ਰਹਿੰਦੀ ਸੀ। 22 ਜਨਵਰੀ 2005 ਨੂੰ ਸੁਸਾਇਟੀ ਦੇ ਸਕੱਤਰ ਨੂੰ ਪਤਾ ਲੱਗਾ ਕਿ ਉਸ ਨੇ ਪਿਛਲੇ 3 ਦਿਨਾਂ ਤੋਂ ਦੁੱਧ ਅਤੇ ਅਖਬਾਰ ਇਕੱਠਾ ਨਹੀਂ ਕੀਤਾ, ਤਾਂ ਉਹ 22 ਜਨਵਰੀ 2005 ਨੂੰ ਆਪਣੇ ਘਰ ਵਿੱਚ ਮ੍ਰਿਤਕ ਪਾਈ ਗਈ। ਦੱਸਿਆ ਜਾ ਰਿਹਾ ਕਿ ਉਸਦੇ ਖੱਬੇ ਪੈਰ ਦਾ ਗੈਂਗਰੀਨ ਸੀ। ਸਮਿਤਾ ਪਾਟਲ ਆਪਣੇ ਵਿਰੋਧੀ ਸ਼ਬਾਨਾ ਆਜ਼ਮੀ ਦੇ ਨਾਲ 80 ਦੇ ਦਹਾਕੇ ਵਿੱਚ ਕਲਾ ਸਿਨੇਮੇ ਦੀ ਰਾਣੀ ਸੀ। ਸਮਿਤਾ ਪਾਟਲ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਜਿਨ੍ਹਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਅਰਧ ਸੱਤਿਆ, ਨਮਕ ਹਲਾਲ ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਹਨ। ਪਤੀ ਰਾਜ ਬੱਬਰ ਨਾਲ ਉਸਦੇ ਤਣਾਅਪੂਰਨ ਸਬੰਧਾਂ ਦੀਆਂ ਖਬਰਾਂ ਆਮ ਸਨ। ਬੱਚੇ ਦੇ ਜਨਮ ਦੌਰਾਨ 1986 ਵਿੱਚ ਉਸ ਦੀ ਮੌਤ ਹੋ ਗਈ। ਸਿਰਫ 2 ਸਾਲਾਂ ਦੇ ਅਰਸੇ ਵਿੱਚ ਇਸ ਨਵੀਂ ਕਲਾਕਾਰਾ ਨੇ ਚੋਟੀ ਦੀਆਂ ਅਭਿਨੇਤਰੀਆਂ ਦੀਆਂ ਨੀਂਦਾਂ ਹਰਾਮ ਕਰ ਦਿੱਤੀਆਂ। ਦਿਵਿਆ ਭਾਰਤੀ ਨੇ 2 ਸਾਲਾਂ ਵਿੱਚ 12 ਫਿਲਮਾਂ ਕੀਤੀਆਂ ਅਤੇ ਇਹਨਾਂ ਵਿੱਚੋਂ ਜ਼ਿਆਦਾਤਰ ਬਾਕਸ ਆਫਿਸ ਤੇ ਹਿੱਟ ਰਹੀਆਂ। ਦੀਵਾਨਾ, ਬਲਵਾਨ, ਸ਼ੋਲਾ ਔਰ ਸ਼ਬਨਮ। ਹਾਲਾਂਕਿ 5 ਅਪ੍ਰੈਲ 1993 ਨੂੰ ਦਿਵਿਆ ਗਲਤੀ ਨਾਲ ਆਪਣੇ 5 ਮੰਜ਼ਿਲਾ ਅਪਾਰਟਮੈਂਟ ਦੀ ਖਿੜਕੀ ਤੋਂ ਡਿੱਗ ਗਈ, ਜਿੱਥੇ ਉਹ ਆਪਣੇ ਪਤੀ ਸਾਜਿਦ ਨਡਿਆਡਵਾਲਾ ਨਾਲ ਰਹਿੰਦੀ ਸੀ। ਇਸ ਦੇ ਨਾਲ ਇੱਕ ਸੁਪਰਸਟਾਰ ਦਾ ਅੰਤ ਹੋ ਗਿਆ। ਇਸ ਕਲਾਕਾਰਾ ਨੇ ਸਿਰਫ 2 ਸਾਲ ਦੇ ਵਿੱਚ ਹੀ ਅਜਿਹਾ ਤਹਿਲਕਾ ਮਚਾ ਦਿੱਤਾ ਕਿ ਉਸ ਸਮੇਂ ਦੀਆਂ ਹਿੱਟ ਅਭਿਨੇਤਰੀਆਂ ਡਰਦੀਆਂ ਸਨ। 3 ਜੂਨ 2013 ਨੂੰ ਜੀਆ ਖਾਨ ਦੀ ਮੌਤ ਦੀ ਹੈਰਾਨ ਕਰਨ ਵਾਲੀ ਖਬਰ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਜੀਆ ਖਾਨ ਨੇ ਪੱਖੇ ਨਾਲ ਫਾਹਾ ਲਾ ਕੇ ਖੁਦਕੁਸ਼ੀ ਕੀਤੀ। ਜੀਆ ਖਾਨ ਦੀ ਮੌਤ ਨੂੰ ਲੈ ਕੇ ਬਹੁਤ ਸਾਰੀਆਂ ਅਫਵਾਹਾਂ ਸਨ, ਬਹੁਤ ਸਾਰੇ ਕਿੱਸੇ ਸਨ, ਬਹੁਤ ਸਾਰੀਆਂ ਕਹਾਣੀਆਂ ਸਨ ਕਿ ਉਸਨੇ ਅਜਿਹਾ ਕਿਉਂ ਕੀਤਾ। ਕੋਈ ਕਹਿੰਦਾ ਅਸਫਲ ਕੈਰੀਅਰ, ਕੋਈ ਕਹਿੰਦਾ ਪ੍ਰੇਮ ਸੰਬੰਧ, ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ।
ਉਸ ਦੀ ਮਾਂ ਰਾਬੀਆ ਖਾਨ ਨੇ ਵੀ ਆਪਣੇ ਕਈ ਬਿਆਨ ਦੇ ਵਿੱਚ ਕਿਹਾ ਕਿ ਉਹ ਕਾਫੀ ਦਿਨਾਂ ਤੋਂ ਡਿਪਰੈਸ਼ਨ ਦੇ ਵਿੱਚ ਸੀ, ਜਿਸ ਕਰਕੇ ਉਸਨੇ ਇਹ ਕਦਮ ਚੁੱਕਿਆ। ਕਈ ਕਲਾਕਾਰਾਂ ਤੇ ਇਲਜ਼ਾਮ ਵੀ ਲੱਗੇ। ਪੰਜਾਬੀ ਮਾਡਲ ਐਕਟਰ ਅਦਨਾਨ ਅਲੀ ਖਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਇਸ ਹਮਲੇ ਵਿੱਚ ਅਦਨਾਨ ਅਲੀ ਖਾਨ ਦਾ ਕੰਨ ਤੇ ਸੱਟ ਲੱਗੀ ਹੈ। ਐਕਟਰ ਮਾਡਲ ਅਦਨਾਨ ਅਲੀ ਖਾਨ ਨੇ ਵੀਡੀਓ ਵਿੱਚ ਆਪਣੇ ਤੇ ਹੋਏ ਹਮਲਾਵਰਾਂ ਦੇ ਨਾਂ ਵੀ ਦੱਸੇ ਹਨ। ਉਹਨਾਂ ਨੇ ਪੁਲਿਸ ਕਰਮਚਾਰੀਆਂ ਨੂੰ ਕਿਹਾ ਕਿ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਕੀਤੀ ਜਾਵੇ। ਇਸ ਵਾਰ ਤਾਂ ਮੈਂ ਬਚ ਗਿਆ, ਪਰ ਜੇਕਰ ਦੁਬਾਰਾ ਇਹ ਹਮਲਾ ਹੋਇਆ ਤਾਂ ਮੈਨੂੰ ਨੁਕਸਾਨ ਹੋ ਸਕਦਾ ਹੈ। ਇਸ ਸੰਬੰਧੀ ਸਬ ਡਿਵੀਜ਼ਨ ਮਲੇਰਕੋਟਲਾ ਦੇ ਡੀਐਸਪੀ ਗੁਰਦੇਵ ਸਿੰਘ ਨੇ ਆਪਣੇ ਦਫ਼ਤਰ ਬੁਲਾਈ ਪ੍ਰੈਸ ਕਾਨਫਰੰਸ 'ਚ ਇਹ ਜਾਣਕਾਰੀ ਦਿੱਤੀ। ਐਕਟਰ ਮਾਡਲ ਅਦਨਾਨ ਅਲੀ ਖਾਨ ਨੇ ਬਹੁਤ ਸਾਰੀਆਂ ਫਿਲਮਾਂ, ਐਡ ਫਿਲਮਾਂ ਕੀਤੀਆਂ ਹਨ। ਉਹ ਇੱਕ ਵਧੀਆ ਕਲਾਕਾਰ ਹਨ। ਟੀ ਸੀਰੀਜ਼ ਦੇ ਮਾਲਕ ਭੂਸ਼ਣ ਕੁਮਾਰ ਦੀ ਚਚੇਰੀ ਭੈਣ ਅਤੇ ਐਕਟਰ ਪ੍ਰੋਡਿਊਸਰ ਕ੍ਰਿਸ਼ਨ ਕੁਮਾਰ ਦੀ ਬੇਟੀ ਤਿਸ਼ਾ ਕੁਮਾਰ ਦਾ ਦੇਹਾਂਤ ਹੋ ਗਿਆ। ਤਿਸ਼ਾ ਸਿਰਫ 21 ਸਾਲ ਦੀ ਸੀ ਅਤੇ ਲੰਬੇ ਸਮੇਂ ਤੋਂ ਕੈਂਸਰ ਦੀ ਜੰਗ ਲੜ ਰਹੀ ਸੀ। ਤਿਸ਼ਾ ਦਾ ਮੁੰਬਈ ਵਿੱਚ ਲੰਬੇ ਸਮੇਂ ਤੋਂ ਇਲਾਜ ਚੱਲ ਰਿਹਾ ਸੀ, ਮਗਰ ਜ਼ਿਆਦਾ ਫਾਇਦਾ ਨਹੀਂ ਹੋਇਆ। ਫਿਰ ਉਸ ਨੂੰ ਜਰਮਨੀ ਸ਼ਿਫਟ ਕੀਤਾ ਗਿਆ, ਪਰ ਉਹ ਠੀਕ ਨਹੀਂ ਹੋ ਸਕੀ। ਜਰਮਨੀ ਦੇ ਹਸਪਤਾਲ ਵਿੱਚ ਤਿਸ਼ਾ ਨੇ ਵੀਰਵਾਰ ਦਮ ਤੋੜ ਦਿੱਤਾ। ਟੀ ਸੀਰੀਜ਼ ਦੇ ਬੁਲਾਰੇ ਨੇ ਇਹ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਤੇ ਬੁਲਾਰੇ ਦਾ ਕਹਿਣਾ ਹੈ ਕਿ ਕ੍ਰਿਸ਼ਨ ਕੁਮਾਰ ਦੀ ਬੇਟੀ ਤਿਸ਼ਾ ਕੁਮਾਰ ਦਾ ਲੰਬੀ ਬਿਮਾਰੀ ਦੇ ਨਾਲ ਦੇਹਾਂਤ ਹੋ ਗਿਆ। ਮਸ਼ਹੂਰ ਕਾਮੇਡੀਅਨ ਅਤੇ ਡੈਡਪੈਨ ਸਿਟਕਾਮ ਸਟਾਰ ਬੌਬ ਨਿਊਹਾਰਟ ਦਾ 94 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ, ਜਿਸ ਕਰਕੇ ਹਾਲੀਵੁੱਡ ਦੀ ਦੁਨੀਆ ਸੋਗ ਵਿੱਚ ਹੈ। ਉਹਨਾਂ ਨੇ 18 ਜੁਲਾਈ ਨੂੰ ਆਖਰੀ ਸਾਹ ਲਿਆ। ਬੌਬ ਨਿਊਹਾਰਟ ਨੇ 6 ਦਹਾਕਿਆਂ ਦੇ ਕੈਰੀਅਰ ਵਿੱਚ ਆਪਣੀ ਸ਼ਾਨਦਾਰ ਕਾਮੇਡੀ ਅਤੇ ਸ਼ਾਨਦਾਰ ਅਦਾਕਾਰੀ ਦੇ ਨਾਲ ਲੱਖਾਂ ਦਿਲ ਜਿੱਤੇ। ਇਸ ਲਈ ਉਹਨਾਂ ਨੂੰ ਲੰਬੇ ਸਮੇਂ ਤੱਕ ਯਾਦ ਕੀਤਾ ਜਾਵੇਗਾ। ਬੌਬ ਨਿਊਹਾਰਟ ਦਾ ਜਨਮ 5 ਸਤੰਬਰ 1929 ਨੂੰ ਸ਼ਿਕਾਗੋ, ਇਲੀਨੋਇਸ ਵਿੱਚ ਹੋਇਆ ਸੀ। ਉਹਨਾਂ ਨੇ 1950 ਦੇ ਦਹਾਕੇ ਵਿੱਚ ਇੱਕ ਕਮੇਡੀਅਨ ਵਜੋਂ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਅਤੇ ਆਪਣੀ ਵਿਲੱਖਣ ਡੈਡਪੈਨ ਕਾਮਿਕ ਸ਼ੈਲੀ ਦੇ ਨਾਲ ਮਸ਼ਹੂਰ ਹੋਏ। ਬੌਬ ਨਿਊਹਾਰਟ ਨੇ ਟੈਲੀਵਿਜ਼ਨ ਦੀ ਦੁਨੀਆ ਵਿੱਚ ਵੀ ਆਪਣੀ ਪਛਾਣ ਬਣਾਈ। ਉਹਨਾਂ ਦੇ ਸ਼ੋਅ ਦਾ ਬੌਬ ਨਿਊਹਾਰਟ ਸ਼ੋਅ ਅਤੇ ਨਿਊਹਾਰਟ ਨੇ ਟੈਲੀਵਿਜ਼ਨ ਵਿੱਚ ਨਵੇਂ ਮਾਪਦੰਡ ਸਥਾਪਿਤ ਕੀਤੇ। ਉਹਨਾਂ ਦੀ ਕੁਦਰਤੀ ਅਦਾਕਾਰੀ ਨੂੰ ਸਾਰੇ ਲੋਕ ਪਸੰਦ ਕਰਦੇ। ਬੌਬ ਨਿਊਹਾਰਟ ਇੱਕ ਸਮਰਪਿਤ ਪਰਿਵਾਰਕ ਆਦਮੀ ਸੀ। ਉਹਨਾਂ ਨੇ 1963 ਵਿੱਚ ਜਿੰਨੀ ਨਿਊਹਾਰਟ ਨਾਲ ਵਿਆਹ ਕੀਤਾ ਅਤੇ ਉਹਨਾਂ ਦੇ 4 ਬੱਚੇ ਸਨ। ਨਿਊਹਾਰਟ ਨੇ ਹਮੇਸ਼ਾ ਆਪਣੇ ਪਰਿਵਾਰ ਨੂੰ ਪਹਿਲ ਦਿੱਤੀ ਅਤੇ ਉਹਨਾਂ ਨਾਲ ਬਿਤਾਏ ਸਮੇਂ ਨੂੰ ਸੰਭਾਲਿਆ। ਦੁਨੀਆ ਅੱਜ ਵੀ ਉਹਨਾਂ ਨੂੰ ਯਾਦ ਕਰਦੀ ਹੈ।